ਅੱਜ ਪਿੰਡ ਇਬਰਾਹੀਮਪੁਰ ਵਿੱਚ ਇੱਕ ਲਾਮਿਸਾਲ ਜੋ ਕੰਮ ਕੀਤਾ ਗਿਆ, ਉਹਦੇ ਲਈ ਮੈਂ ਸਾਰੇ ਪਿੰਡ ਵਾਸੀਆਂ ਦਾ, ਆਪਣੇ ਜਿੰਨੇ ਵੀ ਪਿੰਡ ਵਿੱਚ ਵੱਖ-ਵੱਖ ਪਾਰਟੀਆਂ ਨਾਲ ਸੰਬੰਧ ਰੱਖਦੇ ਹਾਂ, ਸਾਰੇ ਭੈਣ ਭਾਈਆਂ ਦਾ ਧੰਨਵਾਦ ਕਰਦਾ, ਜੋ ਕਾਫੀ ਲੰਮੇ ਸਮੇਂ ਤੋਂ ਪਿੰਡ ਦੇ ਵਿੱਚ ਆਪਾਂ ਦੇਖਦੇ ਹਾਂ ਵੱਖ-ਵੱਖ ਪਿੰਡਾਂ ਵਿੱਚ ਪਾਰਟੀਬਾਜ਼ੀ ਦੇ ਤੌਰ 'ਤੇ ਧੜੇਬੰਦੀ ਹੁੰਦੀ ਸੀ। ਅੱਜ ਇਬਰਾਹੀਮਪੁਰ ਵਿੱਚ ਉਹ ਖਤਮ ਹੋਈ। ਜਿਸ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਵਿਧਾਨ ਸਭਾ ਹਲਕਾ ਗੜ੍ਹਸ਼ੰਕਰ ਦੇ ਨਗਰ ਪਿੰਡ ਇਬਰਾਹੀਮਪੁਰ ਸਮੁੱਚੇ ਨਗਰ ਨੇ ਫੈਸਲਾ ਕੀਤਾ ਵੀ ਅਸੀਂ ਕੋਈ ਵੀ ਬੂਥ ਕਿਸੇ ਵੀ ਪਾਰਟੀ ਨੇ ਨਹੀਂ ਲਾਣਾ। ਸਾਰਿਆਂ ਨੇ ਸਰਬ ਸਾਂਝੀ ਇਹ ਵਾਲਤਾ ਦਾ ਸੰਦੇਸ਼ ਦਿੰਦੇ ਹੋਏ ਵੀ ਪਿੰਡ ਵਿੱਚ ਸ਼ਾਂਤੀ, ਧੜੇਬੰਦੀ ਤੋਂ ਉੱਪਰ ਉੱਠ ਕੇ ਕੋਈ ਬੂਥ ਨਹੀਂ ਲਾਣਾ। ਸਾਂਝੀ ਛਬੀਲ ਜਿਹੜੀ ਲਾਈ ਗਈ, ਪਿੰਡ ਦੇ ਨਗਰ ਜਿਹੜੇ ਵੋਟ ਪਾਉਣ ਆਉਂਦੇ ਆ, ਉੱਥੇ ਪਾਣੀ ਦਾ ਜਲ ਦਾ ਗ੍ਰਹਿਣ ਕਰਦੇ ਆ ਆਪਣੀ ਵੋਟ। ਇਸ ਨਾਲ ਜਿਹੜਾ ਸੰਦੇਸ਼ ਇਹ ਜਾਂਦਾ ਹੈ ਕਿ ਪਿੰਡ ਵਿੱਚ ਸ਼ਾਂਤੀ ਦਾ ਮਾਹੌਲ ਬਣਿਆ ਰਹੇ ਤੇ ਆਪਸੀ ਭਾਈਚਾਰਾ ਬਣਿਆ ਰਹਿੰਦਾ ਹੈ। ਸੋ ਮੈਂ ਸਾਰੇ ਨਗਰਾਂ ਨੂੰ ਅਪੀਲ ਕਰਦਾ ਹਾਂ, ਕਿਉਂਕਿ ਜਿਹੜੇ ਵੋਟਰ BLO ਸਾਹਿਬ ਵੋਟਰ ਸੂਚੀ ਵਿੱਚੋਂ ਪਰਚੀਆਂ ਉਹ ਘਰ ਘਰ ਦੇ ਜਾਂਦੇ ਆ, ਇਸ ਕਰਕੇ ਬੂਥ ਦੀ ਕੋਈ ਲੋੜ ਨਹੀਂ ਹੈ ਤੇ ਨਗਰ ਦੇ ਵਿੱਚ ਜਿਹੜਾ ਸ਼ਾਂਤੀ ਬਣੀ ਰਹਿੰਦੀ ਹੈ। ਤੇ ਸਾਰੇ ਪਿੰਡਾਂ ਨੂੰ ਤੇ ਸ਼ਹਿਰਾਂ ਵਾਲਿਆਂ ਨੂੰ, ਵਾਸੀਆਂ ਨੂੰ ਇਹੋ ਹੀ ਆਪਾਂ ਬੇਨਤੀ ਕਰਦੇ ਹਾਂ ਕਿ ਆਪਸੀ ਭਾਈਚਾਰਕ ਸਾਂਝਤਾ ਨੂੰ ਜੋ ਸਾਡੇ ਗੁਰੂਆਂ ਨੇ ਸੰਦੇਸ਼ ਦਿੱਤਾ, ਉਹਨੂੰ ਪਰਿਪੱਕਤਾ ਲਿਆਉਣ ਦੇ ਲਈ ਇਹ ਬੂਥਾਂ ਦਾ ਜਿਹੜਾ ਖਹਿੜਾ ਛੱਡਿਆ ਜਾਵੇ ਅਤੇ ਲੋਕਾਂ ਵਿੱਚ ਜਿਹੜੀ ਸਾਂਝੀਵਾਲਤਾ ਲਿਆਉਣ ਲਈ ਸਿੱਧੇ, ਕਿਉਂਕਿ ਲੋਕਾਂ ਨੂੰ ਆਪ ਸੋਝੀ ਜ਼ਿਆਦਾ ਹੁਣ ਹੋ ਗਈ ਆ, ਆਪ ਜਿਹੜੇ ਆ ਲੋਕੀ ਸਿਆਣੇ ਆ, ਉਹਨਾਂ ਨੂੰ ਪਤਾ ਵੀ ਅਸੀਂ ਵੋਟ ਕਿਹੜੇ ਕਿਸ ਮਕਸਦ ਲਈ, ਕਿਸ ਦੇ ਸੰਵਿਧਾਨ ਬਚਾਉਣ ਲਈ ਜਾਂ ਅਸੀਂ ਲੋਕਤੰਤਰ ਦੀ ਜਿਹੜੀ ਰੱਖਿਆ ਕਰਨ ਲਈ ਵੋਟ ਪਾਣੀ ਹੈ। ਸੋ ਬਹੁਤਾ ਕੁਛ ਨਾ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹੋਗੇ ਤੁਸੀਂ ਅੱਜ ਇਸ ਮੌਕੇ ਤੇ?
ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਇਸ ਮੌਕੇ ਤੇ ਜਿਹੜਾ ਅਸੀਂ ਪਿੰਡ ਵਾਸੀਆਂ ਨੇ ਸਾਰਿਆਂ ਨੇ ਰਲ ਮਿਲ ਕੇ ਫੈਸਲਾ ਲਿਆ ਕਿ ਅਸੀਂ ਵੱਖਰੇ ਵੱਖਰੇ ਕੋਈ ਆਪਣੇ ਪਾਰਟੀ ਲੈਵਲ ਦੇ ਬੂਥ ਨਹੀਂ ਲਾਣੇ। ਮੇਰੇ ਤੋਂ ਪਹਿਲਾਂ ਹਰਵੀਰ ਸਿੰਘ ਸੈਣੀ ਹੁਣੀ, ਵੱਡੇ ਭਾਜੀ ਨੇ ਦੱਸਿਆ, ਜੋ ਕਾਂਗਰਸ ਨੂੰ ਬਿਲੋਂਗ ਕਰਦੇ ਆ। ਬਲਦੀਪ ਸਿੰਘ ਇਸ ਨਗਰ ਤੋਂ ਸਰਪੰਚ ਨੇ ਹੁਣ, ਉਹ ਆਮ ਆਦਮੀ ਪਾਰਟੀ ਨੂੰ ਬਿਲੋਂਗ ਕਰਦੇ ਆ। ਮੈਂ ਸ਼੍ਰੋਮਣੀ ਅਕਾਲੀ ਦਲ ਦਾ PSC committee ਦਾ ਮੈਂਬਰ ਆ। ਇਸੇ ਤਰ੍ਹਾਂ ਸਾਡੇ ਨਾਲ ਠੇਕੇਦਾਰ ਪ੍ਰਕਾਸ਼ ਸਿੰਘ ਜਿਹੜੇ BSP ਨੂੰ ਬਿਲੋਂਗ ਕਰਦੇ ਆ ਤੇ ਵੱਖ ਬਾਕੀ ਕਾਮਰੇਡ ਸਾਰੀਆਂ ਪਾਰਟੀਆਂ ਦੇ ਅਸੀਂ ਇੱਥੇ ਖੜੇ ਆ ਮੌਜੂਦਾ। ਸੋ ਮੈਂ ਪਹਿਲਾਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਜਿਹੜਾ ਇਹ ਫੈਸਲਾ ਇਹਨੀ ਸਾਰਿਆਂ ਨੇ ਸਹਿਯੋਗ ਦਿੱਤਾ। ਮੈਨੂੰ ਬਹੁਤ ਵਧੀਆ ਮਾਹੌਲ ਲੱਗਾ। ਇੱਕ ਆਪਾਂ ਕਹਾਂਗੇ ਮਿਸਾਲ ਸਿਰਜੀ ਗਈ ਹੈ ਕਿ ਇਹਦੇ ਨਾਲ ਇੱਕ ਮੈਸੇਜ ਆਊਗਾ, ਜਿਹੜਾ ਤੁਸੀਂ ਇਹ ਕਵਰੇਜ ਕਰਕੇ ਦਿਖਾਓਗੇ, ਇੱਕ ਮੈਸੇਜ ਆਊਗਾ ਸਮਾਜ ਨੂੰ, ਕਿਉਂਕਿ ਪਿੰਡਾਂ ਵਿੱਚ ਜਦੋਂ ਅਲੱਗ-ਅਲੱਗ ਝੰਡੇ ਲਾ ਕੇ ਅਲੱਗ-ਅਲੱਗ ਬੂਥਾਂ ਤੇ ਬੈਠਦੇ ਆ, ਇਹਦੇ ਨਾਲ ਫਰੈਕਸ਼ਨਬਾਜ਼ੀ ਵੱਧਦੀ ਆ। ਲੋਕਾਂ ਨੂੰ ਆਪਾਂ ਹੋਰ ਭਾਵਨਾ ਦੇਖਦੇ, ਸਾਡੇ ਕੋਲ ਨਹੀਂ ਬੈਠਿਆ, ਉੱਧਰ ਬੈਠਿਆ। ਚਾਹੇ ਕੋਈ ਆਪਣੇ ਚਹੇਤਿਆਂ ਕੋਲ 2 ਮਿੰਟ ਬੈਠ ਲਵੇ, ਸਾਨੂੰ ਲੱਗਦਾ ਵੋਟ ਹੀ ਉੱਧਰ ਪਾਇਆ ਆ। ਕਈ ਵਾਰੀ ਤਾਂ ਇੰਨੇ ਮਨ ਮੁਟਾਵ ਹੋ ਜਾਂਦੇ ਪਈ ਬੰਦੇ ਇੱਕ ਦੂਜੇ ਨਾਲ ਬੋਲਦੇ ਵੀ ਨਹੀਂ। ਸੋ ਮੈਂ ਤਾਂ ਸੋਚਦਾ ਜਿੱਦਾਂ ਅੱਜ ਸਾਡੇ ਨਗਰ ਵਿੱਚ ਮੈਨੂੰ ਦੇਖਣ ਨੂੰ ਮਾਹੌਲ ਮਿਲਿਆ, ਬਹੁਤ ਵਧੀਆ ਮਾਹੌਲ ਸੀ, ਇਸ ਗੱਲ ਦੀ ਮੈਨੂੰ ਖੁਸ਼ੀ ਵੀ ਆ। ਤੇ ਮੈਂ ਆਪਣੇ ਵੱਲੋਂ ਮੈਸੇਜ ਵੀ ਦਿੰਦਾ ਕਿ ਬਾਕੀ ਪਿੰਡਾਂ ਵਿੱਚ ਵੀ ਜੇ ਇਦਾਂ ਹੋ ਜਾਏ ਤਾਂ ਸ਼ਾਇਦ ਧੜੇਬੰਦੀਆਂ ਤੇ ਇੱਕ ਦੂਜੇ ਨੂੰ ਜਿਹੜਾ ਅਸੀਂ ਪਾਰਟੀਬਾਜ਼ੀ, ਦੂਸ਼ਣਬਾਜ਼ੀ ਕਰਦੇ ਆ, ਉਹ ਵੀ ਮੁੱਕ ਜਾਊਗੀ। ਤੇ ਬਾਕੀ ਦੇਖੋ, ਲੋਕਾਂ ਨੇ ਆਪਣਾ ਮਨ ਬਣਾਇਆ ਆ। ਜੇ ਅਸੀਂ ਕਹੀਏ ਸਾਡੇ ਬੂਥ ਲਾਉਣ ਨਾਲ ਕਿਸੇ ਦੀ ਵੋਟ ਚੇਂਜ ਹੋ ਜਾਣੀ, ਮੈਂ ਇਹਨਾਂ ਗੱਲਾਂ ਨੂੰ ਨਹੀਂ ਮੰਨਦਾ, ਕਿਉਂਕਿ ਜਿਹਨੇ ਵੋਟ ਜਿੱਥੇ ਪਾਣੀ ਆ, ਤੇ ਮੈਂ ਆਪਣੇ ਵੱਲੋਂ ਇਹ ਸੋਚਦਾ ਉਹਨਾਂ ਨੂੰ ਫ੍ਰੀ ਛੱਡ ਦੇਣਾ ਚਾਹੀਦਾ, ਕਿਸੇ ਨੂੰ ਕੰਪੈਲ ਵੀ ਨਹੀਂ ਕਰਨਾ ਚਾਹੀਦਾ। ਆਪਣੀ ਮੱਤ ਦਾ ਦਾਨ ਹਰ ਇੱਕ ਨੂੰ ਕਰਨ ਦਾ ਸੰਵਿਧਾਨਕ ਅਧਿਕਾਰ ਹੈ ਤੇ ਉਹਨੂੰ ਉਹਦੀ ਵਰਤ ਲੈਣਾ ਚਾਹੀਦਾ।